ਅਸੀਂ ਮੌਜੂਦ ਹਾਂ ਡੇਰਾ ਬਾਬਾ ਨਾਨਕ ਦੇ ਸਜਾਦਾ ਖੁਰਦ ਵਿਖੇ, ਜਿੱਥੇ ਕਿ ਹੜ੍ਹਾਂ ਦੀ ਤਬਾਹੀ ਨਾਲ ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਹੈ। ਅਸੀਂ ਅਮਰਜੀਤ ਕੌਰ ਜੀ ਦੇ ਘਰ ਆਏ ਆ। ਇਹਨਾਂ ਦੇ ਉੱਪਰ ਪਤੀ ਦਾ ਸਾਇਆ ਨਹੀਂ ਹੈਗਾ, ਇੱਕ ਇਹਨਾਂ ਦਾ ਬੇਟਾ ਹੈ ਤੇ ਇਕੱਲੇ ਆਪਣੇ ਬੇਟੇ ਨੂੰ ਪਾਲਦੇ ਆ। ਇਹਨਾਂ ਦੇ ਉੱਤੇ ਪਤੀ ਦਾ ਸਾਇਆ ਨਹੀਂ ਹੈਗਾ। ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਘਰ ਦੀ ਅੰਦਰਲੀ ਹਾਲਾਤ, ਬਹੁਤ ਹੀ ਮਾੜੀ ਹਾਲਾਤ ਆ। ਉੱਪਰ ਦੇਖ ਸਕਦੇ ਹੋ ਬਾਲੇ ਡਿੱਗਣ ਹੀ ਵਾਲੇ ਆ ਬਿਲਕੁਲ। ਜਿੰਨਾ ਵੀ ਘਰ ਦਾ ਸਮਾਨ ਆ, ਥੋੜਾ ਜਿਹਾ ਇੱਕ ਬੈੱਡ ਬਚਿਆ ਆ, ਉਹ ਵੀ ਗਵਾਂਢੀਆਂ ਦੇ ਘਰ ਰੱਖਿਆ ਹੋਇਆ ਹੈ ਕਿ ਬਹੁਤ ਹੀ ਜ਼ਿਆਦਾ ਇਹਨਾਂ ਦਾ ਨੁਕਸਾਨ ਹੋਇਆ ਹੈ। ਹਾਂਜੀ ਆਂਟੀ,
ਹਾਂ, ਵੇਖ ਲਓ, ਤੁਹਾਡੇ ਸਾਹਮਣੇ ਹੀ ਆ। ਇਸ ਤਰ੍ਹਾਂ ਹੀ ਗਰੀਬੀ ਦਾ ਵਿੱਚ ਅੱਗੇ ਕੱਢ ਛੱਡਿਆ। ਹੁਣ ਵੀ ਇਹੋ ਕੁਛ ਹੀ, ਜਿਹੜਾ ਕੋਈ ਮਾੜਾ ਮੋਟਾ ਹੈਗਾ ਇੱਦਾਂ ਖਰਾਬ ਹੋ ਗਿਆ। ਕੀ ਕਰ ਸਕਦੇ?
ਕਿੰਨਾ ਕੁ ਨੁਕਸਾਨ ਹੋਇਆ?
ਵੇਖੋ, ਸਾਰਾ ਹੀ ਹੋ ਗਿਆ ਹਿਸਾਬ ਨਾਲ। ਹੁਣ ਘਰ ਆਉਣ ਜੋਗੇ ਹੀ ਰਹੇ ਨਹੀਂ, ਵੀਹ ਬਾਈ ਦਿਨ ਹੋ ਗਏ ਆ। ਹੁਣ ਇਹਨਾਂ ਛੱਤਾਂ ਥੱਲੇ ਕਿਸ ਤਰ੍ਹਾਂ ਮੈਂ ਆਣ ਕੇ ਰਵਾਂ? ਉੱਧਰ ਵੀ ਵੇਖ ਲਓ, ਬਾਲੇ ਟੁੱਟੇ ਪਏ ਨੇ। ਰਸੋਈ ਦੀ ਹਾਲਤ ਵੇਖੋ ਤੁਸੀਂ, ਰਸੋਈ ਵਿੱਚ ਤੇ ਕਿਤੇ ਰਿਹਾ ਨਹੀਂ ਜਾਣਾ। ਵੇਖ ਲਓ ਗਾਂਹ ਹੋ ਕੇ ਤੁਸੀਂ ਰਸੋਈ 'ਚ ਵੇਖ ਲਓ ਤੁਸੀਂ ਖੁਦ ਹੀ ਵੇਖ ਲਓ ਗਾਂਹ ਹੋ ਕੇ।
ਤੁਸੀਂ ਦੇਖ ਸਕਦੇ ਹੋ ਇਹਨਾਂ ਦੀ ਰਸੋਈ ਦੀ ਹਾਲਤ। ਇਹਨਾਂ ਦੇ ਰਸੋਈ ਦੇ ਵਿੱਚ ਜਿਹੜੇ ਥੱਲੇ ਤੁਸੀਂ ਦੇਖ ਸਕਦੇ ਹੋ ਬਾਲੇ ਵੀ ਡਿੱਗੇ ਹੋਏ ਨੇ ਤੇ ਬਹੁਤ ਹੀ ਮਾੜੀ ਹਾਲਾਤ ਨੇ ਇਸ ਆਂਟੀ ਦੇ। ਇਹਨਾਂ ਦੇ ਘਰ ਵਿੱਚ ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਆ। ਇਸ ਕਮਰੇ ਦੀ ਤੁਸੀਂ ਹਾਲਤ ਦੇਖ ਸਕਦੇ ਹੋ ਕਿ ਮਿੱਟੀ ਥੱਲੇ ਜੰਮੀ ਹੋਈ ਆ ਤੇ ਬਾਲੇ ਟੁੱਟੇ ਹੋਏ ਨੇ ਸਾਰੇ।
ਆਹ ਛੱਤ ਟੁੱਟੀ ਹੈ। ਆਹ ਵੇਖੋ, ਬਾਲੇ ਟੁੱਟੇ ਨੇ। ਆਹ ਤੇ ਕੀ ਅੰਦਰ ਇੱਥੇ ਰਹੀਏ? ਬਹੁਤ ਮੁਸ਼ਕਲ ਹੋ ਗਿਆ ਸਾਡੇ ਨੂੰ ਸਾਨੂੰ ਰਹਿਣਾ। ਹੁਣ ਇਕੱਲੀ ਇੱਥੇ ਹੈਗੀ ਆ, ਪਤੀ ਮੇਰਾ ਮੇਰੇ ਸਿਰ ਤੇ ਨਹੀਂ ਹੈਗਾ। ਮੈਨੂੰ ਕੌਣ ਕਮਾ ਕੇ ਦੇਵੇ? ਛੋਟੇ ਛੋਟੇ ਬੱਚੇ ਹਨ ਜਦੋਂ ਦਾ ਮੇਰਾ ਪਤੀ ਪੂਰਾ ਹੋ ਗਿਆ ਵਾ। ਤੇ ਵੇਖੋ, ਸਰਕਾਰਾਂ ਦੇ ਅੱਗੇ ਇਹੋ ਹੀ ਬੇਨਤੀ ਆ ਵੀ ਚਲੋ ਸਾਡੀ ਕੁੱਲੀ ਬਣਾਈ ਜਾਵੇ, ਹੋਰ ਤੇ ਕੁਝ ਨਹੀਂ ਕਰ ਸਕਦੇ ਅਸੀਂ। ਨਾਲੇ ਕੋਈ ਪੈਲੀ ਵੀ ਬਹੁਤ ਜ਼ਿਆਦਾ ਨਹੀਂ ਹੈਗੀ, ਕੋਈ ਵਿੱਘਾ ਸਾਡੀ ਪੈਲੀ ਆ ਤੇ ਉਹਦੇ ਵਿੱਚ ਵੀ ਤੁਹਾਨੂੰ ਪਤਾ ਜੋ ਕੁਛ ਹੈਗਾ ਵਾ। ਹਾਲਾਤ ਤੇ ਬਹੁਤ ਮਾੜੇ ਨੇ, ਹੁਣ ਕੀ ਕਰੀਏ?
ਤੁਸੀਂ ਦੇਖ ਸਕਦੇ ਹੋ ਇਹਨਾਂ ਦੀ ਜਜ਼ਬਾਤੀ ਹਿਰਦਿਆਂ ਦੀ ਤਸਵੀਰ। ਬਹੁਤ ਹੀ ਜ਼ਿਆਦਾ ਮਾੜੀ ਹਾਲਤ ਹੈ ਇਸ ਪਰਿਵਾਰ ਦੀ। ਇਸ ਪਰਿਵਾਰ ਵਿੱਚ ਤੁਹਾਨੂੰ ਪਹਿਲਾਂ ਵੀ ਦੱਸਿਆ, ਇੱਕ ਇਹਨਾਂ ਦਾ ਬੇਟਾ ਆ ਤੇ ਇੱਕ ਆਪ ਰਹਿੰਦੇ ਨੇ। ਬਹੁਤ ਹੀ ਜ਼ਿਆਦਾ, ਕਹਿਣ ਦਾ ਭਾਵ ਕਿ ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਇਹਨਾਂ ਦਾ ਇਸ ਹੜ੍ਹ ਦੀ ਤਬਾਹੀ ਦਾ। ਬੇਨਤੀ ਆ ਸਾਨੂੰ ਪ੍ਰਸ਼ਾਸਨ ਅੱਗੇ ਵੀ ਅਤੇ ਸਿੰਗਰਾਂ ਅੱਗੇ ਵੀ ਕਿ ਇਹਨਾਂ ਦਾ ਕੁਛ ਸੋਚਿਆ ਜਾਵੇ, ਇਹਨਾਂ ਦੀ ਵੀ ਥੋੜ੍ਹੀ ਬਹੁਤੀ ਹੈਲਪ ਕੀਤੀ ਜਾਵੇ। ਜਿੱਦਾਂ ਤੁਹਾਨੂੰ ਪਤਾ ਹੈ ਕਿ ਇਹਨਾਂ ਦੇ ਕਮਰਿਆਂ ਦੇ ਵਿੱਚ ਕਿੰਨੀ ਕਿੰਨੀ ਮਿੱਟੀ ਜੰਮੀ ਆ, ਬਾਲੇ ਡਿੱਗ ਰਹੇ ਨੇ। ਬਹੁਤ ਹੀ ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਬੈੱਡ ਵੀ ਨਹੀਂ ਆ, ਇਹ ਤਖਤਪੋਸ਼ 'ਤੇ ਸੁੱਤੇ ਸੌਂਦੇ ਨੇ ਅਤੇ ਬਹੁਤ ਹੀ ਜ਼ਿਆਦਾ ਨੁਕਸਾਨ ਆ। ਥੋੜ੍ਹਾ ਜਿਹਾ ਸਮਾਨ ਹੀ ਉਹ ਗੁਆਂਢੀਆਂ ਘਰੇ ਰੱਖਿਆ ਆ ਥੋੜ੍ਹਾ ਜਿਹਾ। ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਹੈ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਪਿੰਡ ਸ਼ਹਿਜ਼ਾਦਾ ਖੁਰਦ ਦੇ ਦੂਸਰਾ ਘਰ ਜਿਹੜਾ ਹੜ੍ਹ ਦੀ ਮਾਰ ਵਿੱਚ ਆਇਆ ਹੈ। ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਘਰ ਦੀ ਹਾਲਤ। ਇਹਨਾਂ ਦੇ ਘਰ 'ਤੇ ਤਰੇੜਾਂ ਆ ਚੁੱਕੀਆਂ ਹੈ, ਪੂਰੀ ਉੱਪਰ ਤੋਂ ਲੈ ਕੇ ਥੱਲੇ ਤੱਕ ਤਰੇੜਾਂ ਆ ਚੁੱਕੀਆਂ। ਪਹਿਲਾਂ ਤੁਸੀਂ ਇਹਨਾਂ ਦੇ ਘਰ ਦੀ ਅੰਦਰਲੀ ਕੰਡੀਸ਼ਨ ਵੇਖੋ।
ਕਿੰਨੀ ਕੀ ਜ਼ਿਆਦਾ ਖਰਾਬ ਆ, ਥੱਲਿਓਂ ਫਰਸ਼ ਦੇਖ ਹੀ ਨਹੀਂ ਰਿਹਾ, ਸਾਰਾ ਮਿੱਟੀ ਮਿੱਟੀ ਦਿਖ ਰਹੀ ਆ ਤੇ ਉੱਤੇ ਇਹਨਾਂ ਦੇ ਲੈਂਟਰ ਪਿਆ ਸੀਗਾ, ਉਹ ਵੀ ਲੈਂਟਰ ਖਰਾਬ ਹੋ ਚੁੱਕਿਆ ਹੈ, ਸਰੀਏ ਦਿਖਣ ਡੈ ਪਏ ਆ। ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਇਹਨਾਂ ਦਾ ਵੀ। ਤੁਸੀਂ ਇਹਨਾਂ ਦੇ ਅੱਗੇ ਦੀ ਦੂਜੀ ਤਸਵੀਰ ਦੇਖ ਸਕਦੇ ਹੋ ਕਿ ਇੱਥੇ ਵੀ ਉੱਪਰ ਲੈਂਟਰ ਸਾਰਾ ਦਿਖਣ ਡੈ ਪਿਆ ਹੈ। ਤੁਸੀਂ ਇਹਨਾਂ ਦਾ ਸਮਾਨ ਵੀ ਦੇਖ ਸਕਦੇ ਹੋ, ਅੰਦਰ ਕਮਰੇ ਰਹਿਣ ਯੋਗ ਬਿਲਕੁਲ ਨਹੀਂ ਰਹੇ। ਤਪਦੀ ਦੁਪਹਿਰ ਆ ਤੇ ਵਿਚਾਰੇ ਨਾ ਇਹਨਾਂ ਦੇ ਹੁਣ ਥੱਲੇ ਇੱਕ ਹਿਸਾਬ ਦੀ ਛੱਤ ਆ, ਕਿਉਂਕਿ ਇਹਨਾਂ ਦੇ ਲੈਂਟਰ ਬਿਲਕੁਲ ਖਰਾਬ ਹੋ ਚੁੱਕੇ ਆ। ਅੰਦਰ ਕਮਰਿਆਂ ਦੇ ਕਿੰਨੀ ਕਿੰਨੀ ਜ਼ਿਆਦਾ ਮਿੱਟੀ ਜੰਮੀ ਹੋਈ ਆ ਸਾਰੇ ਇਹਨਾਂ ਦੇ, ਤੁਸੀਂ ਦੇਖ ਸਕਦੇ ਹੋ ਕਿ ਸਾਰਾ ਸੋਫੇ ਵੀ ਇਹਨਾਂ ਦੇ ਖਰਾਬ ਹੋ ਚੁੱਕੇ ਆ। ਸੋਫੇ ਵੀ ਇਹਨਾਂ ਦੇ ਦਿਖਾਇਓ ਜੀ, ਸੋਫੇ ਵੀ ਇਹਨਾਂ ਦੇ ਬਿਲਕੁਲ ਖਰਾਬ ਹੋ ਚੁੱਕੇ ਆ, ਸਮਾਨ ਵੀ ਬਿਲਕੁਲ ਖਰਾਬ ਹੋ ਚੁੱਕਿਆ ਹੈ ਤੇ ਟੀਵੀ ਟਰਾਲੀ ਬਿਲਕੁਲ ਹੀ ਗਲ ਚੁੱਕੀ ਹੈ। ਜਿਹੜੀ ਇਹਨਾਂ ਦੀ ਘਰ ਦੀ ਟੀਵੀ ਟਰਾਲੀ ਸੀ, ਉਹ ਬਿਲਕੁਲ ਹੀ ਗਲ ਚੁੱਕੀ ਹੈ। ਕੂਲਰ ਵੀ ਖਰਾਬ ਹੋ ਚੁੱਕਿਆ ਹੈ। ਕਹਿਣ ਦਾ ਭਾਵ ਕਿ ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਇਸ ਪਰਿਵਾਰ ਦਾ। ਅਸੀਂ ਮੌਜੂਦ ਹਾਂ ਮਨਜੀਤ ਸਿੰਘ ਜੀ ਦੇ ਘਰੇ ਤੇ ਗੱਲਬਾਤ ਕਰਦੇ ਹਾਂ ਇਹਨਾਂ ਨਾਲ। ਹਾਂਜੀ ਜੀ।
ਹਾਂਜੀ ਭਾਜੀ, ਵੇਖੋ ਜੀ, ਆਹ ਸਮਾਨ ਸਾਰਾ ਹੀ ਖਰਾਬ ਹੋ ਗਿਆ ਘਰ ਦਾ ਵੀ, ਘਰ ਦੇ ਕੋਠੇ ਵੀ ਸਾਰੇ ਡਿੱਗਣ ਵਾਲੇ ਹੋ ਗਏ ਜੇ ਨਾ ਰਹਿਣ ਜੋਗੇ ਅੱਗੇ, ਤੇ ਸਾਰੀ ਧੁੱਪ ਪੈਣ ਡਈ ਜੀ ਬਾਹਰ, ਜਿੰਨਾ ਸਮਾਨ ਸਮੂਨ ਸਾਰਾ ਹੀ ਗਲ ਗਿਆ ਜੀ। ਤਾਂ ਵੇਖ ਸਕਦੇ ਜੇ ਤੁਸੀਂ। ਤੇ ਡੰਗਰ ਵੀ ਸਾਡੇ ਉਹ ਵੀ ਹੁਣ ਬਾਹਰ ਬੱਧੇ ਜੇ ਖੜ ਕੇ, ਉਹ ਹਵੇਲੀ ਹੈ ਪਰਲੇ ਬੰਨੇ, ਉਹਦੇ ਵੀ ਪਾਣੀ ਇੱਕ ਨਾ ਕਿੰਨਾ ਖਲੋਤਾ, ਤੂੜੀ ਸਾਰੀ ਖਰਾਬ ਹੋ ਗਈ ਆ।
ਡੰਗਰ ਦਿਆਂ ਦੀ
ਇਹਨਾਂ ਦਾ ਘਰ ਰਹਿਣ ਯੋਗ ਨਹੀਂ ਹੈਗਾ। ਵੇਖੋ, ਟਰੱਕ ਦੇ ਵਿੱਚ ਸਮਾਨ ਰੱਖ ਕੇ ਤੇ ਗੁਜ਼ਾਰਾ ਕਰ ਰਹੇ ਆ, ਉਹ ਟਰੱਕ ਵੀ ਕਿਸੇ ਦਾ ਜੇ।
ਹਾਂ, ਟਰੱਕ ਦੇ ਵਿੱਚ ਸਮਾਨ ਰੱਖ ਕੇ ਤੇ ਫਿਰ ਕਿਸੇ ਦੇ ਟਰੱਕ ਵਿੱਚ ਸਮਾਨ ਰੱਖ ਕੇ ਟਾਈਮ ਪਾਸ ਕੀਤਾ।
ਤੇ ਇਹ ਤੋਂ ਵੱਧ ਕੀ ਮਾੜੀ ਹਾਲਤ ਹੋਵੇ, ਇਹਨਾਂ ਕਮਰਿਆਂ ਦੇ ਵਿੱਚ ਰਹਿਣ ਯੋਗ ਨਹੀਂ ਹੈਗਾ ਜਿੱਥੇ ਇਹ ਬੱਚੇ ਲੈ ਕੇ ਬਹਿ ਜਾਵੇ। ਤਾਂ ਅਸੀਂ ਤੇ ਸਰਕਾਰ ਨੂੰ ਤੇ ਭਗਵੰਤ ਮਾਨ ਨੂੰ, ਸੀਐਮ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੇ ਲੋੜਵੰਦ ਨੇ ਉੱਥੋਂ ਤੱਕ ਤੂੰ ਆਪਣੀ ਟੀਮ ਪਹੁੰਚਾ ਤੇ ਇਹਨਾਂ ਦੀ ਲੋੜਵੰਦਾਂ ਦੀ ਮਦਦ ਕੀਤੀ ਜਾਵੇ।
ਕਿੰਨੇ ਬੱਚੇ ਭਾਜੀ ਤੁਹਾਡੇ?
ਦੋ ਬੱਚੇ ਮੇਰੇ।
ਤੇ ਬੱਚੇ ਕਿੱਥੇ ਸਵਾ ਰਹੇ ਜੀ ਫਿਰ?
ਬੱਚੇ ਤਾਂ ਇੱਥੇ ਵੀ ਘਰ ਹੀ ਸੌਂਦੇ ਜੀ, ਦੋ ਹੁਣ ਗੱਡੀ ਦੇ ਸੁੱਤੇ ਹੁੰਦੇ ਆ, ਦੋ ਜਣੇ ਅਸੀਂ ਬਾਹਰ ਸੌਂਦੇ ਆ ਗੱਡੀ ਵਿੱਚ ਸਮਾਨ ਰੱਖ।
ਤੇ ਤੇ ਜਿਹੜਾ ਤੁਹਾਡਾ ਅੱਧਾ ਸਮਾਨ ਤੁਸੀਂ ਕਹਿ ਰਹੇ ਹੋ ਕਿ ਅੱਧਾ ਕਿਸੇ ਦੇ ਟਰੱਕ 'ਚ ਰੱਖਿਆ ਹੋਇਆ,
ਹਾਂ, ਟਰੱਕ ਆ ਬਾਹਰ ਰੱਖਿਆ, ਇਹਦੇ ਵਿੱਚ ਵੀ ਸਮਾਨ ਰੱਖਿਆ ਸੀ ਉਦੋਂ ਚੁੱਕ ਕੇ ਜਿਹੜਾ ਮਾੜਾ ਮੋਟਾ ਸੁਕਾ ਸਕੂ ਕੇ ਉਹਦੇ ਵਿੱਚ ਰੱਖਿਆ ਕੋ ਆ ਬਾਹਰ ਹੀ ਟਰੱਕ।
ਅੱਛਾ, ਉਹ ਵੀ ਖਰਾਬ ਹੈ ਜਾਂ ਉਹ ਠੀਕ ਹੈ?
ਉਹ ਤਾਂ ਕੋਈ ਸੁਕਾ ਸਕੂ ਉਹ ਠੀਕ ਹੈ ਕੋਈ, ਆਹ ਤਾਂ ਹੁਣ ਖਰਾਬ ਜੇ। ਮੰਗ ਅਸੀਂ ਕਹਿੰਦੇ ਜੀ ਸਾਡੇ ਕਮਰਿਆਂ ਕੁਮਰਿਆਂ ਦੀ ਕੋਈ ਪੈ ਜਾਣ ਤੇ ਜੋ ਨੁਕਸਾਨ ਹੋਇਆ ਮਿਲ ਜੇ ਸਾਨੂੰ।
ਸਾਡੀ ਸਿੰਗਰਾਂ ਅੱਗੇ ਬੇਨਤੀ ਆ, ਸਾਰੇ ਪ੍ਰਸ਼ਾਸਨ ਅੱਗੇ ਬੇਨਤੀ ਆ, ਬਹੁਤ ਹੀ ਜ਼ਿਆਦਾ ਮਾੜੀ ਹਾਲਤ ਆ ਇਸ ਪਰਿਵਾਰ ਦੀ ਵੀ, ਇਹਨਾਂ ਦੀ ਵੀ ਸੁਣਵਾਈ ਹੋਏ। ਚਾਰ ਜੀ ਆ ਪਰਿਵਾਰ ਦੇ, ਕਮਰੇ ਰਹਿਣ ਯੋਗ ਨਹੀਂ ਰਹੇ। ਦੋ ਜਾਣੇ ਇੱਥੇ ਸੋ ਰਹੇ ਆ ਇੰਨੀ ਕੁ ਏਰੀਏ 'ਚ ਤੇ ਦੋ ਜਾਣੇ ਟਰੱਕ 'ਚ ਸੋ ਰਹੇ ਆ, ਉਹ ਵੀ ਕਿਸੇ ਦਾ ਟਰੱਕ ਆ ਜਿੱਥੇ ਇਹਨਾਂ ਨੇ ਸਮਾਨ ਰੱਖਿਆ ਹੋਇਆ, ਜਿਹੜਾ ਥੋੜ੍ਹਾ ਜਿਹਾ ਕਹਿੰਦੇ ਉਹ ਸਮਾਨ ਸਾਡਾ ਠੀਕ ਆ। ਇਹ ਵੀ ਬਹੁਤੀ ਮੰਗ ਨਹੀਂ ਕਰ ਰਹੇ, ਕਹਿੰਦੇ ਕਿ ਸਾਨੂੰ ਥੋੜ੍ਹੀ ਬਹੁਤੀ ਸਾਡੇ ਕਮਰਿਆਂ ਦੀ ਰਿਪੇਅਰ ਹੋ ਜੇ, ਬਾਕੀ ਅਸੀਂ ਆਪੇ ਹੌਲੀ ਹੌਲੀ ਕਰ ਲਾਂਗੇ। ਇਹਨਾਂ ਦਾ ਕਹਿਣਾ ਆ ਕਿ ਦੋ ਜਣੇ ਇੱਥੇ ਸੌਂਦੇ ਆ, ਇਹ ਤੇ ਇਹਨਾਂ ਦੀ ਵਾਈਫ ਇੱਥੇ ਸੌਂਦੇ ਆ ਤੇ ਇਹਨਾਂ ਦੇ ਨਿਆਣੇ ਟਰੱਕ 'ਚ ਸੌਂਦੇ ਆ ਜਿੱਥੇ ਇਹਨਾਂ ਦਾ ਅੱਧਾ ਸਮਾਨ ਪਿਆ ਆ। ਆਜੋ ਅਸੀਂ ਟਰੱਕ ਵੀ ਦੇਖਦੇ ਆ ਕਿ ਜਿੱਥੇ ਇਹਨਾਂ ਦਾ ਅੱਧਾ ਸਮਾਨ ਪਿਆ ਤੇ ਨਾਲੇ ਇਹਨਾਂ ਦੇ ਜਿੱਥੇ ਬੱਚੇ ਰਹਿ ਰਹੇ ਆ।
ਤੁਸੀਂ ਦੇਖ ਸਕਦੇ ਹੋ ਕਿ ਇਹ ਅੱਧਾ ਸਮਾਨ ਇਹਨਾਂ ਦਾ ਟਰੱਕ 'ਚ ਪਿਆ ਤੇ ਇੱਥੇ ਹੀ ਰਹਿ ਰਹੇ ਆ, ਇੱਥੇ ਹੀ ਖਾ ਰਹੇ ਆ ਤੇ ਇਹਨਾਂ ਦੀ ਬਹੁਤ ਹੀ ਜ਼ਿਆਦਾ ਖਰਾਬ ਹਾਲਤ ਹੋਈ ਪਈ ਆ। ਤੁਸੀਂ ਦੇਖ ਸਕਦੇ ਹੋ ਇੱਕ ਮੰਜੀ ਪਈ, ਦੋ ਮੰਜੀਆਂ ਤੇ ਥੋੜਾ ਜਿਹਾ ਸਮਾਨ ਪਿਆ ਤੇ ਇਹ ਟਰੱਕ 'ਚ ਹੀ ਰਹਿ ਰਹੇ ਆ। ਕਮਰੇ ਇਹਨਾਂ ਦੇ ਰਹਿਣ ਯੋਗ ਬਿਲਕੁਲ ਨਹੀਂ ਰਹੇ। ਇਹਨਾਂ ਦੇ ਦੋ ਬੇਟੇ ਦੋਵੇਂ ਟਰੱਕ 'ਚ ਰਹਿ ਰਹੇ ਆ, ਕਿਸੇ ਦਾ ਟਰੱਕ ਆ ਤੇ ਇਹ ਇੱਥੇ ਇਹ ਪਰਿਵਾਰ ਦੀ ਵੀ ਬਹੁਤੀ ਜ਼ਿਆਦਾ ਖਰਾਬ ਹਾਲਤ ਆ। ਅਸੀਂ ਆਂਟੀ ਨਾਲ ਵੀ ਗੱਲ ਕਰਦੇ ਆ।
ਸਾਨੂੰ ਬਸ ਸਾਨੂੰ ਬਸ ਦੋ ਕਮਰੇ ਚੱਜ ਦੇ ਬਣਾਉਣੇ ਚਾਹੀਦੇ।
ਤੁਸੀਂ ਇੱਥੇ, ਇਹ ਤੁਹਾਡੇ ਬੱਚੇ ਇੱਥੇ ਸੋ ਰਹੇ, ਤੁਸੀਂ ਉੱਥੇ ਸੋ ਰਹੇ ਹੋ?
ਹਾਂਜੀ।
ਹੁਣ ਅਸੀਂ ਤਾਂ ਕਹਿੰਦੇ ਸਾਡੇ ਕਮਰੇ ਦੋ ਇਹਨਾਂ ਤਿਆਰ ਕਰ ਦੇਣ ਤੇ ਅਸੀਂ ਬਹੁਤੀ ਵੱਡੀ ਮੰਗ ਨਹੀਂ ਮੰਗਦੇ, ਚਲੋ ਉਹਨਾਂ ਦਾ ਖਰਚਾ ਪਾਣੀ ਜਿਹੜਾ ਠੀਕ ਠਾਕ ਕਰ ਦੇਣ।
ਅਸੀਂ ਹੜ੍ਹ ਦੀ ਮਾਰ ਵਿੱਚ ਆਏ ਹੋਰ ਪਰਿਵਾਰਾਂ ਨਾਲ ਗੱਲ ਕਰਦੇ ਹਾਂ। ਪਹਿਲਾਂ ਜਿਹੜਾ ਇਹਨਾਂ ਦਾ ਸ਼ੈੱਡ ਢੱਠਾ ਆ, ਉਹਦੀ ਤਸਵੀਰ ਦਿਖਾਉਂਦੇ ਆ। ਇਹ ਸ਼ਹਿਜ਼ਾਦਾ ਖੁਰਦ ਪਿੰਡ ਆ ਦੇ ਘਰ ਦੇ ਵਿੱਚ ਹੀ ਇਹਨਾਂ ਦਾ ਸ਼ੈੱਡ ਸੀ ਜਿੱਥੇ ਡੰਗਰ ਬੱਝਦੇ ਸੀ। ਦੇਖ ਸਕਦੇ ਹੋ ਸਾਰਾ ਸ਼ੈੱਡ ਪਾੜ ਚੁੱਕਿਆ ਹੈ। ਜਿੰਨੀਆਂ ਇਹਨਾਂ ਦੀਆਂ ਪਾਥੀਆਂ ਸੀ ਸਾਰੀਆਂ ਖਰਾਬ ਹੋ ਚੁੱਕੀਆਂ ਹੈ। ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਇਸ ਪਰਿਵਾਰ ਦਾ ਵੀ। ਸਾਰਾ ਸ਼ੈੱਡ ਖਰਾ ਟੁੱਟ ਚੁੱਕਿਆ, ਇਹਨਾਂ ਦੇ ਬਾਲੇ ਡਿੱਗ ਚੁੱਕੇ ਆ। ਇਹਨਾਂ ਦੇ ਡੰਗਰ ਦੇ ਤੁਸੀਂ ਉੱਤੇ ਵੀ ਦੇਖ ਸਕਦੇ ਹੋ, ਇਹਨਾਂ ਦੇ ਕਾਨਿਆਂ ਵਾਲੀ ਛੱਤ ਹੀ ਉਹ ਵੀ ਬਿਲਕੁਲ ਖਰਾਬ ਹੋ ਚੁੱਕੀ ਆ। ਹਾਂਜੀ ਜੀ, ਕਿੰਨਾ ਕੁ ਨੁਕਸਾਨ ਹੋਇਆ ਆਪਣਾ?
ਸਾਡਾ ਕਾਫੀ ਜ਼ਿਆਦਾ ਨੁਕਸਾਨ ਹੋਇਆ, ਕਾਫੀ ਪੱਧਰ 'ਤੇ ਪਾਣੀ ਆਇਆ, ਉਹਦੇ ਬਰਾਬਰ ਬਰਾਬਰ ਪਾਣੀ ਆਇਆ ਸੀ। ਉਹ ਸਾਡਾ ਢਾਰਾ ਜਿਹੜਾ ਉਹ ਨੀਵਾਂ ਸੀ ਅਤੇ ਉਹ ਉਹਦੇ 'ਚ ਮਗਰੋਂ ਵੀ ਪਾਣੀ ਆਇਆ, ਜਿਹੜਾ ਬਾਹਰੋਂ ਗਿਆ ਉਹ ਵੀ ਕ ਕਾਫੀ ਪਾਣੀ ਗਿਆ, ਉੱਤੋਂ ਵੀ ਸਾਡੀ ਛੱਤ ਡਿੱਗੀ ਆ। ਵਿੱਚ ਸਾਡੇ ਪੱਖੇ ਵੀ ਹੈਗੇ, ਉਹ ਲੱਭਣ ਡੇ ਆ, ਜਿਹੜੇ ਦੂਜੇ ਵੱਡੇ ਉਹ ਵੀ ਆਪਾਂ ਰੱਖੇ ਸੀ। ਸਾਡਾ ਡਰੰਮ ਸੀ, ਵਿੱਚੇ ਕਣਕ ਸੀ ਸਾਡੀ, ਆਹ ਸਾਰਾ ਸਮਾਨ ਅੱਧੇ ਇੱਧਰ ਗਾਂਹ ਤੂੜੀ
ਵਿੱਚੇ ਹੀ ਕਣਕ ਖਰਾਬ ਹੋ ਗਈ।
ਅੱਛਾ, ਕਣਕ ਵੀ ਤੁਹਾਡੀ ਭੜੋਲੇ 'ਚ ਪਈ ਸੀ?
ਵੀ ਲੱਗੀ ਸੀ। ਹਾਂਜੀ।
ਹਾਂਜੀ ਆਹੋ, ਜਿੰਨੀ ਥੋੜੀ ਅੱਧੀ ਕੱਢੀ ਗਈ ਕੱਢੀ ਗਈ, ਜਿਹੜੀ ਰਹਿ ਗਈ ਵਿੱਚ ਪਈ।
ਭੜੋਲੇ 'ਚੋਂ ਖਰਾਬ ਹੋ ਗਈ, ਸਾਰੀ ਕਣਕ ਖਰਾਬ ਹੋ ਗਈ।
ਆਹ ਜਿਹੜਾ ਬਾਹਰਲਾ ਸੀ, ਆਹ ਵੀ ਸਾਡਾ ਹੁਣ ਅਸੀਂ ਮਾੜਾ ਮੋਟਾ ਪਿੱਛੇ ਕੀਤਾ ਆ।
ਹਾਂ। ਤੂੜੀ ਸਾਡੀ ਸਾਰੀ ਤੂੜੀ ਖਰਾਬ ਹੋ ਗਈ ਜੇ ਬਾਹਰ ਹੀ ਨਾਲ ਤੂੜੀ ਦਾ।
ਡੰਗਰਾਂ ਦਾ ਬਚਾਅ ਸੀ?
ਹਾਂਜੀ, ਡੰਗਰ ਕੱਢ ਲਏ।
ਤੂੜੀ ਸਾਰੀ ਖਰਾਬ ਹੋ ਗਈ।
ਤੂੜੀ ਸਾਰੀ।
ਹੁਣ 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 ਕਿੱਥੋਂ ਤੂੜੀ ਲੈ ਰਹੇ ਜੇ?
ਤੂੜੀ ਸਾਡੀ ਸਾਰੀ ਖਰਾਬ ਹੋ ਗਈ ਆ।
ਹੁਣ ਆ ਵੇਖੋ, ਏਦਾਂ ਹੀ ਪੰਡ ਪੰਡ ਜਿਹੜੀ ਮਿਲਣ ਡਈ।
ਇਹ ਜਿਹੜੀ ਸੰਗਤ ਲੈ ਕੇ ਆ ਰਹੀ ਹੈ?
ਹਾਂਜੀ।
ਹਾਂਜੀ, ਹਾਂ, ਮੈਂ ਉਹੀ ਤੂੜੀ ਪਾਉਣ ਡਏ ਆ। ਹਾਂਜੀ।
ਸੰਗਤ ਦਾ ਵੀ ਧੰਨਵਾਦ ਜਿਹੜੀ ਸਾਡੇ ਵਾਸਤੇ ਤੂੜੀ ਲੈ ਕੇ ਆਈ ਆ, ਅਚਾਰ ਲਿਆਂਦਾ। ਇਹ ਇਹਦੇ ਨਾਲ ਹੀ ਸਾਡੇ ਡੰਗਰਾਂ ਦਾ ਹੁਣ ਮਾੜਾ ਮੋਟਾ ਗੁਜ਼ਾਰਾ ਹੋਣ ਡਿਆ। ਆਪਾਂ ਇਹ ਵੀ ਬੇਨਤੀ ਕਰਦੇ ਹਾਂ ਕਿ ਸਾਡੇ ਡੰਗਰਾਂ ਦਾ ਵਸੇਬਾ ਮਿਲੇ, ਸਾਨੂੰ ਸ਼ੈੱਡ ਦੇ ਥੋੜ੍ਹੇ ਬਹੁਤੇ ਪੈਸੇ ਮਿਲ ਜਾਣ, ਜਿਹੜੀ ਆਪਾਂ ਜਿਹੜਾ ਥੋੜ੍ਹਾ ਬਹੁਤਾ ਹੁਣ ਢੱਠਿਆ ਇਹਨੂੰ ਸਹੀ ਕਰ ਸਕੀਏ, ਕਿਉਂਕਿ ਹੜ੍ਹ ਦੇ ਕਾਰਨ ਸਾਡੀ ਜਿਹੜੀ ਸਾਰੀ ਫਸਲ ਉਹ ਸਾਰੀ ਖਰਾਬ ਹੋ ਗਈ। ਇੱਕੋ ਇੱਕੋ ਸਾਡੇ ਕੋਲ ਫਸਲ 'ਤੇ ਹੀ ਉਮੀਦ ਸੀ, ਹੁਣ ਉਹਦੇ ਕੋਈ ਉਮੀਦ ਨਹੀਂ। ਹੁਣ ਆਪਾਂ ਸਰਕਾਰ ਦੇ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਸਾਡੇ ਜਿਹੜੇ ਡੰਗਰਾਂ ਦਾ ਥੋੜ੍ਹਾ ਬਹੁਤਾ ਵਸੇਬਾ ਸਹੀ ਕੀਤਾ ਜਾਏ।
ਇਹਨਾਂ ਦਾ ਕਹਿਣਾ ਹੈ ਕਿ ਇਹਨਾਂ ਦਾ ਸ਼ੈੱਡ ਖਰਾਬ ਹੋ ਚੁੱਕਿਆ ਹੈ ਤੇ ਇਹਨਾਂ ਨੇ ਇਹ ਵੀ ਸਿਫਤ ਕੀਤੀ ਹੈ ਕਿ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਹੜਾ ਸਾਡੇ ਡੰਗਰਾਂ ਵਾਸਤੇ ਚਾਰ ਲੈ ਕੇ ਆ ਰਹੇ ਆ, ਜਿਹੜੇ ਸਾਡੇ ਡੰਗਰਾਂ ਦੀ ਤੂੜੀ ਲੈ ਕੇ ਆ ਰਹੇ, ਕਹਿੰਦੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਇਹਨਾਂ ਦਾ ਕਹਿਣਾ ਹੈ ਕਿ ਸਾਨੂੰ ਸ਼ੈੱਡ ਦੇ ਪੈਸੇ ਮਿਲ ਜਾਣ, ਸਾਡਾ ਸ਼ੈੱਡ ਥੋੜ੍ਹਾ ਜਿਹਾ ਬਣ ਜਾਏ, ਜਿਹੜਾ ਸਾਡਾ ਸ਼ੈੱਡ ਖਰਾਬ ਹੋਇਆ ਹੈ। ਕਹਿੰਦੇ ਸਾਡੀ ਕਣਕ ਵੀ ਖਰਾਬ ਹੋ ਚੁੱਕੀ ਆ, ਸਾਡੇ ਜਿਹੜੀ ਤੂੜੀ ਵੀ ਖਰਾਬ ਹੋ ਚੁੱਕੀ ਆ।